ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਹ ਵੀਡੀਓ ਜਮਾਤ 10ਵੀਂ ਦੀ ਜਿਹੜੀ ਪੁਸਤਕ ਹੈ, ਉਹਦੇ ਵਿੱਚ ਗਿਆਨੀ ਗੁਰਦਿੱਤ ਸਿੰਘ ਦਾ ਲੇਖ ਮੇਰੇ ਵੱਡੇ ਵਡੇਰੇ, ਇਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ ਸੀ, ਉਹਦੇ ਬਾਰੇ ਡਿਸਕਸ ਕਰਾਂਗੇ। ਮੇਰੇ ਵੱਡੇ ਵਡੇਰੇ ਲੇਖ ਵਿੱਚ ਲੇਖਕ ਕੌਣ ਹੈ? ਗਿਆਨੀ ਗੁਰਦਿੱਤ ਸਿੰਘ। ਉਹਨਾਂ ਨੇ ਆਪਣੇ ਬਜ਼ੁਰਗਾਂ, ਪੁਰਖਿਆਂ ਦੇ ਅਸਧਾਰਨ, ਅਸਧਾਰਨ ਭਾਵ ਜਿਨ੍ਹਾਂ ਨੂੰ ਕਿ ਅਸੀਂ ਕਹਿੰਦੇ ਵੀ ਇਹ ਸੌਖੇ ਨਹੀਂ ਸੀ, ਸਧਾਰਨ ਕੰਮ ਨਹੀਂ ਸੀ, ਉਹਨਾਂ ਕਾਰਨਾਮਿਆਂ ਨੂੰ ਬੜੇ ਹੀ ਦਿਲਚਸਪ ਢੰਗ ਦੇ ਨਾਲ ਦੱਸਿਆ ਹੈ। ਲੇਖਕ ਦੇ ਵਡੇਰੇ ਪੁਰਾਣੇ ਪੰਜਾਬ ਦੇ ਨਮੂਨੇ ਦੇ ਪੁਰਖੇ ਸਨ। ਪੁਰਖੇ ਸਾਡੇ ਬਜ਼ੁਰਗ, ਸਾਡੇ ਵੱਡੇ ਵਡੇਰੇ। ਲੇਖਕ ਨੇ ਉਹਨਾਂ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਦੇਖਿਆ, ਸਗੋਂ ਆਪਣੇ ਕੰਨਾਂ ਨਾਲ ਉਹਨਾਂ ਦੀਆਂ ਕਹਾਣੀਆਂ ਹੀ ਸੁਣੀਆਂ ਹਨ। ਭਾਵ ਕਿ ਉਹ ਉਹਨਾਂ ਨੂੰ ਆਪ ਨਹੀਂ ਮਿਲਿਆ, ਉਹਨਾਂ ਨੇ ਆਪ ਨਹੀਂ ਦੇਖੇ, ਆਪਣੇ ਪਿਤਾ ਜੀ ਕੋਲੋਂ, ਆਪਣੇ ਦਾਦਾ ਜੀ ਕੋਲੋਂ ਜਿਹੜੀਆਂ ਉਹਨਾਂ ਬਾਰੇ ਗੱਲਾਂ ਨੇ, ਕਹਾਣੀਆਂ ਨੇ, ਉਹੀ ਸੁਣੀਆਂ ਨੇ। ਲੇਖਕ ਦੇ ਦਾਦੇ ਹੋਰੀ ਚਾਰ ਭਰਾ ਸਨ, ਦਾਸ, ਪੁੰਨੂ, ਰਾਮਦਿੱਤਾ ਤੇ ਸਾਹਿਬ ਸਿੰਘ। ਹੁਣ ਲੇਖਕ ਕੌਣ ਹੈ? ਗੁਰਦਿੱਤ ਸਿੰਘ। ਗੁਰਦਿੱਤ ਸਿੰਘ ਦੇ ਦਾਦੇ ਦੇ ਚਾਰ ਭਰਾ ਸੀ, ਉਹਨਾਂ ਬਾਰੇ ਗੱਲ ਕੀਤੀ ਗਈ ਹੈ, ਦਾਸ, ਪੁੰਨੂ, ਰਾਮਦਿੱਤਾ ਤੇ ਸਾਹਿਬ ਸਿੰਘ। ਉਹ ਤਾਕਤਵਰ, ਰੱਜ ਕੇ ਖਾਣ ਵਾਲੇ ਅਤੇ ਦੱਬ ਕੇ ਵਾਹੁਣ ਵਾਲੇ ਸਨ। ਰੱਜ ਕੇ ਖਾਣਾ, ਜਿਵੇਂ ਹੁਣ ਪੁਰਾਣੇ ਪੰਜਾਬ ਬਾਰੇ ਅਸੀਂ ਵੀ ਸੁਣਦੇ ਹਾਂ ਕਿ ਲੋਕਾਂ ਦੀਆਂ ਖੁਰਾਕਾਂ ਬਹੁਤ ਤਕੜੀਆਂ ਸੀ, ਵਧੀਆ ਖਾਂਦੇ ਸੀ ਉਹ। ਦੱਬ ਕੇ ਵਾਹੁਣ ਦਾ ਮਤਲਬ ਕਿ ਕੰਮ ਵੀ ਬਹੁਤ ਵਧੀਆ ਕਰਦੇ ਸੀ, ਜਿਵੇਂ ਕਿ ਖੇਤੀਬਾੜੀ ਦਾ ਕੰਮ ਹੁੰਦਾ ਸੀ, ਉਹਦੇ ਵਿੱਚ ਵਾਹ ਵਹਾਈ ਦਾ ਹੁੰਦਾ ਸੀ ਤੇ ਦੱਬ ਕੇ ਵਾਹੁਣ ਵਾਲੇ ਸਨ। ਨੇੜੇ ਤੇੜੇ ਭਾਵ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਲਈ ਉਹ ਹਊਆ ਬਣੇ ਹੋਏ ਸਨ। ਹਊਆ ਬਣਨ ਦਾ ਮਤਲਬ ਕਿ ਜਿਹੜੇ ਲੋਕ ਸੀ ਆਲੇ ਦੁਆਲੇ ਦੇ, ਉਹ ਉਹਨਾਂ ਤੋਂ ਡਰਦੇ ਸੀ। ਉਹ ਨੇੜੇ ਦੇ ਪਿੰਡ ਛਾਪੇ, ਪਿੰਡ ਦਾ ਨਾਂ ਹੈ ਛਾਪੇ, ਇੱਕ ਵਿਆਹ 'ਤੇ ਗਏ ਅਤੇ ਕੜਾਹ ਪ੍ਰਸ਼ਾਦ ਦਾ ਸਾਰਾ ਕੜਾਹਾ ਇਕੱਲੇ ਹੀ ਖਾ ਗਏ। ਹੁਣੇ ਦੱਸਿਆ ਸੀ ਨਾ, ਕਿਉਂਕਿ ਜਿਹੜੇ ਲੋਕ ਸੀ ਉਹਨਾਂ ਦੀ ਖੁਰਾਕ ਵਧੀਆ ਸੀ, ਉਹ ਰੱਜ ਕੇ ਖਾਂਦੇ ਸੀ। ਉਹਨਾਂ ਦਾ ਇਹ ਕਰਿਸ਼ਮਾ ਦੇਖ ਕੇ ਵਿਆਹ ਵਾਲਿਆਂ ਨੇ ਫੈਸਲਾ ਕੀਤਾ ਕਿ ਅੱਗੇ ਤੋਂ ਨਾ ਇਹਨਾਂ ਦੇ ਕਦੇ ਵਿਆਹ ਸ਼ਾਦੀ 'ਤੇ ਜਾਣਾ ਹੈ ਤੇ ਨਾ ਹੀ ਇਹਨਾਂ ਨੂੰ ਮੁੜ ਬੁਲਾਉਣਾ ਹੈ। ਪਰ ਜਦ ਲੇਖਕ ਜਿਹੇ ਛਟਾਂਕੀਆ ਖਾਣ ਵਾਲੇ, ਛਟਾਂਕੀਆ ਭਾਵ ਬਹੁਤ ਥੋੜ੍ਹਾ ਖਾਣ ਵਾਲੇ, ਛਟਾਂਕੀਆ ਖਾਣ ਵਾਲੇ ਚੰਨ ਚਿਰਾਗ ਪੈਦਾ ਹੋਏ ਤਾਂ ਟੁੱਟੇ ਸੰਬੰਧ ਮੁੜ ਜੁੜੇ। ਭਾਵ ਕਿ ਜਦੋਂ ਹੁਣ ਘੱਟ ਖਾਣ ਵਾਲੇ ਲੇਖਕ ਵਰਗੇ ਪੈਦਾ ਹੋ ਗਏ ਤਾਂ ਜਿਹੜੇ ਉਹਨਾਂ ਦੇ ਸੰਬੰਧ ਸੀ ਉਹ ਮੁੜ ਤੋਂ ਵਧੀਆ ਹੋ ਗਏ, ਕਿਉਂਕਿ ਪਹਿਲਾਂ ਉਹਨਾਂ ਨੇ ਉਹਨਾਂ ਨੂੰ ਕਹਿ ਤਾ ਸੀ ਕਿ ਅਸੀਂ ਨਾ ਇਹਨਾਂ ਦੇ ਜਾਈਏ ਤੇ ਨਾ ਅਸੀਂ ਇਹਨਾਂ ਨੂੰ ਬੁਲਾਈਏ। ਇੱਕ ਵਾਰ ਇੱਕ ਪਹਿਲਵਾਨ ਆਪਣੀ ਜਿੱਤ ਦਾ ਝੰਡਾ ਲਹਿਰਾਉਂਦਾ ਲੇਖਕ ਦੇ ਪਿੰਡ ਆ ਗਿਆ। ਇੱਕ ਜਿਹੜਾ ਪਹਿਲਵਾਨ ਸੀ ਉਹ ਕਿਤੋਂ ਜਿੱਤ ਕੇ ਆਇਆ ਸੀ ਤੇ ਉਹ ਲੇਖਕ ਦੇ ਪਿੰਡ ਆ ਗਿਆ ਤੇ ਕਹਿਣ ਲੱਗਾ ਕਿ ਇੱਥੋਂ ਦਾ ਤਾਂ ਕੋਈ ਪਹਿਲਵਾਨ ਕਦੇ ਸੁਣਿਆ ਨਹੀਂ।
ਇਸ ਲਈ ਉਹ ਪੱਕੀ ਰਸਦ ਦੇਣ ਤਾਂ ਜੋ ਉਹ ਅਗਲੇ ਪਿੰਡ ਜਾਵੇ। ਭਾਵ ਕਿ ਉਹ ਮੈਨੂੰ ਪੱਕਾ ਦੱਸ ਦੇਣ ਕਿ ਕੋਈ ਪਹਿਲਵਾਨ ਹੈ ਨਹੀਂ, ਤਾਂ ਉਹ ਆਪਣੇ ਅਗਲੇ ਜਿਹੜਾ ਹੋਰ ਪਿੰਡ ਉਹਨੇ ਜਾਣਾ, ਕਿਸ ਨਾਲ ਘੋਲ ਕਰਨ, ਕਿਤੇ ਪਹਿਲਵਾਨ ਲੱਭਣ, ਫਿਰ ਉੱਥੇ ਚਲਾ ਜਾਵੇ। ਪਿੰਡ ਦੇ ਚੌਧਰੀ ਨੇ ਉਸ ਨੂੰ ਇੱਕ ਰਾਤ ਠਹਿਰਾ ਲਿਆ। ਪਹਿਲਾਂ ਪਿੰਡਾਂ ਦੇ ਵਿੱਚ ਚੌਧਰੀ ਹੁੰਦੇ ਸੀ ਤੇ ਉਹਨੂੰ ਵੀ ਇੱਕ ਰਾਤ ਠਹਿਰਨ ਵਾਸਤੇ ਕਹਿ ਤਾ ਕਿ ਤੂੰ ਇੱਕ ਰਾਤ ਇੱਥੇ ਰੁਕ ਜਾ। ਅਤੇ ਅਗਲੇ ਦਿਨ ਉਸ ਨੂੰ ਕਿਹਾ ਕਿ ਪਿੰਡ ਦੇ ਲੋਕ ਆਪਣੀ ਬੇਇੱਜ਼ਤੀ ਸਹਾਰਨ ਲਈ ਤਿਆਰ ਨਹੀਂ, ਕਿ ਜਿਹੜੇ ਪਿੰਡ ਦੇ ਲੋਕ ਨੇ ਆਪਣੀ ਬੇਇੱਜ਼ਤੀ ਨਹੀਂ ਕਰਵਾ ਸਕਦੇ, ਇਸ ਲਈ ਉਹ ਮੁਕਾਬਲਾ ਹੀ ਕਰਨਗੇ। ਚੌਧਰੀ ਨੇ ਬਾਬੇ ਪੁੰਨੂ ਨੂੰ ਪਿੰਡ ਦੀ ਇੱਜ਼ਤ ਦਾ ਵਾਸਤਾ ਪਾਇਆ ਤੇ ਮੁਕਾਬਲੇ ਲਈ ਤਿਆਰ ਕੀਤਾ। ਹੁਣ ਕਿਹਦੇ ਨਾਲ ਘੋਲ ਕਰਾਉਣਾ ਸੀ ਉਹਦਾ? ਜਿਹੜਾ ਪਹਿਲਵਾਨ ਕਿਸੇ ਹੋਰ ਪਿੰਡ ਤੋਂ ਆਇਆ ਸੀ। ਉਸਨੇ ਪਹਿਲਵਾਨ ਨੂੰ ਅਜਿਹਾ ਰੋਲਿਆ, ਰੋਲਿਆ ਭਾਵ ਜਿਵੇਂ ਜਦੋਂ ਪਹਿਲਵਾਨ ਘੁਲਦੇ ਨੇ ਤਾਂ ਇੱਕ ਤਾਂ ਢਾਉਂਦਾ ਹੀ ਹੈ ਨਾ ਦੂਸਰੇ ਨੂੰ, ਜਿਹੜਾ ਕਮਜ਼ੋਰ ਹੁੰਦਾ। ਤਾਂ ਜਿਹੜਾ ਬਾਬਾ ਪੁੰਨੂ ਸੀ, ਉਹਨੇ ਉਹਨੂੰ ਢਾਹਿਆ, ਰੋਲਿਆ ਕਿ ਉਸਨੇ ਆਪਣੀ ਜਾਨ ਬਚਾਉਣ ਦਾ ਵਾਸਤਾ ਪਾ ਕੇ ਆਪਣਾ ਪਿੱਛਾ ਛੁਡਵਾਇਆ। ਉਹਨੇ ਕਿਹਾ ਵੀ ਮੈਨੂੰ ਮਾਫ ਕਰ ਦਿਓ, ਮੈਨੂੰ ਛੱਡ ਦਿਓ। ਅਖੀਰ ਦਿਨ ਛਿਪਣ ਤੋਂ ਪਹਿਲਾਂ ਹੀ ਉਹ ਆਪਣਾ ਉਹਨੇ ਸਮਾਨ ਇਕੱਠਾ ਜਿਹੜਾ ਕੀਤਾ ਹੋਇਆ ਸੀ, ਉਹ ਛੱਡ ਕੇ ਭੱਜ ਗਿਆ। ਹਨੇਰੀ ਨਾਲ ਉਖੜ ਕੇ ਰਾਹ ਵਿਚਾਲੇ ਡਿੱਗੇ ਇੱਕ ਪੁਰਾਣੇ ਸ਼ਤੂਤ ਦੇ ਰੁੱਖ ਕੋਲ ਖੜ੍ਹੇ ਦੋ ਵਿਅਕਤੀਆਂ ਨੇ ਜਦ ਕੋਲੋਂ ਦੀ ਲੰਘੇ ਬਾਬੇ ਨੂੰ ਰੁੱਖ ਦੀ ਛਾਂਗ ਛੰਗਾਈ ਬਾਰੇ ਪੁੱਛਿਆ ਤਾਂ ਬਾਬੇ ਨੇ ਕਿਹਾ, ਇਸ ਨੂੰ ਖਿੱਚ ਕੇ ਘਰ ਲੈ ਜਾਵੋ। ਜਿਵੇਂ ਸਰਦੀਆਂ ਹੁੰਦੀਆਂ ਨੇ ਨਾ, ਤਾਂ ਲੋਕ ਆਪਣੇ ਰੁੱਖਾਂ ਨੂੰ ਛਾਂਗ ਦਿੰਦੇ ਨੇ, ਉਹਨਾਂ ਦੀ ਜਿਹੜੀਆਂ ਟਾਹਣੀਆਂ ਹੁੰਦੀਆਂ ਨੇ, ਪੱਤੇ ਹੁੰਦੇ ਨੇ, ਉਹਨੂੰ ਵੱਢ ਦਿੰਦੇ ਨੇ, ਉਹਨੂੰ ਕਹਿੰਦੇ ਨੇ ਛਾਂਗਣਾ। ਛਾਂਗ ਛੰਗਾਈ ਆਪੇ ਹੁੰਦੀ ਰਹੇਗੀ। ਉਹਨਾਂ ਬਾਬੇ ਨੂੰ ਕਿਹਾ ਕਿ ਜੇਕਰ ਉਹ ਸ਼ਤੂਤ ਨੂੰ ਖਿੱਚ ਕੇ ਲੈ ਜਾਵੇ ਤਾਂ ਇਹ ਜਿਹੜਾ ਸ਼ਹਿਤੂਤ ਆ ਵੀ ਉਸ ਦਾ ਹੋ ਜਾਏਗਾ, ਅਸੀਂ ਤੁਹਾਨੂੰ ਹੀ ਦੇ ਦਾਂਗੇ। ਬਾਬੇ ਨੇ ਇਕੱਲਿਆਂ ਹੀ ਇਸ ਨੂੰ ਖਿੱਚ ਧੂ ਕੇ ਅੰਦਰ ਸੁੱਟ ਲਿਆ। ਜਿਸ ਲਟੈਣ ਪਹਿਲਾਂ ਸ਼ਤੀਰ ਪਾਏ ਹੁੰਦੇ ਸੀ ਘਰਾਂ ਦੇ ਵਿੱਚ ਛੱਤਾਂ ਦੇ ਉੱਪਰ, ਫਿਰ ਗਾਡਰੀਆਂ ਗਾਡਰ ਗਾਡਰੀਆਂ ਹੋ ਗਏ ਸੀ ਲੋਹੇ ਦੇ, ਉਸ ਤੋਂ ਪਹਿਲਾਂ ਸ਼ਤੀਰ ਹੁੰਦੇ ਸੀ ਲੱਕੜ ਦੇ। ਵੱਡੇ ਸ਼ਤੀਰ ਨੂੰ ਚੜ੍ਹਾਉਣ ਲਈ ਪਿੰਡ ਦੇ ਚੋਣਵੇਂ 8-10 ਗੱਭਰੂ ਇਕੱਠੇ ਕਰਨੇ ਪਏ ਸਨ। ਉਸ ਨੂੰ ਲੇਖਕ ਦਾ ਬਾਬਾ ਜਿਹੜਾ ਦਾਸ ਸੀ, ਉਹ ਇਕੱਲਾ ਹੀ ਘਰ ਚੁੱਕ ਲਿਆ ਸੀ, ਭਾਵ ਕਿ ਉਹ ਇੰਨਾ ਜ਼ਿਆਦਾ ਤਕੜਾ ਸੀ। ਬਾਬਿਆਂ ਦੀਆਂ ਭੈਣਾਂ ਵੀ ਬਹੁਤ ਤਾਕਤਵਰ ਸਨ। ਲੇਖਕ ਦੱਸਦਾ ਹੈ ਕਿ ਇੱਕ ਵਾਰ ਉਹਨਾਂ ਦੇ ਪਰਿਵਾਰ ਦੇ ਸਾਰੇ ਜੀਅ ਬਾਹਰ ਜਵਾਰ ਦੀ ਜਿਹੜੀ ਫਸਲ ਹੁੰਦੀ ਹੈ ਉਹਦੇ ਸਿੱਟੇ ਤੋੜਨ ਵਾਸਤੇ ਗਏ ਹੋਏ ਸਨ। ਉਹਨਾਂ ਦੀ ਛੋਟੀ ਭੈਣ ਰੋਟੀ ਲੈ ਕੇ ਗਈ ਅਤੇ ਆਉਂਦੀ ਹੋਈ ਜਿਹੜੇ ਤੋੜੇ ਹੋਏ ਸਿੱਟੇ ਸੀ ਇਹਨਾਂ ਦੀ ਉਹ ਪੰਡ ਬੰਨ੍ਹ ਲਈ। ਪੰਡ ਹੁੰਦਾ, ਬੋਰੀਆਂ ਦੀ ਪੰਡ ਬਣਾਈ ਜਾਂਦੀ ਹੈ, ਪੱਲੀ ਬਣਾਈ ਜਾਂਦੀ ਹੈ ਅਤੇ ਉਹਦੇ ਵਿੱਚ ਉਹਨੂੰ ਇਕੱਠੇ ਕਰਕੇ ਬੰਨ੍ਹ ਲਿਆ ਜਾਂਦਾ, ਉਹ ਪੰਡ ਬਣ ਜਾਂਦੀ ਹੈ। ਸਿੱਟੇ ਕੁੱਟ ਕੇ ਜਦ ਜਵਾਰ ਤੋਲੀ ਗਈ, ਹੁਣ ਜਿਹੜੇ ਉਹ ਸਿੱਟੇ ਬਾਬੇ ਦੀ ਭੈਣ ਆਪਣੇ ਸਿਰ 'ਤੇ ਚੱਕ ਕੇ ਲੈ ਕੇ ਆਈ ਸੀ ਪੰਡ ਬੰਨ੍ਹ ਕੇ, ਤਾਂ ਜਦੋਂ ਉਹ ਕੁੱਟ ਕੇ, ਕੁੱਟਣ ਤੋਂ ਬਾਅਦ ਜਿਹੜਾ ਉਹ 'ਚ ਫੂਸ ਪਰਾਲ ਸੀ ਉਹ ਬਾਹਰ ਕੱਢ ਦਿੱਤਾ ਗਿਆ, ਤੇ ਜਦੋਂ ਉਹ ਤੋਲੀ ਗਈ ਤਾਂ ਉਹ 5 ਮਣ ਕੱਚੀ ਹੋਈ। ਤਾਂ ਕਿੰਨੀ ਹੋ ਗਈ ਉਹ? 5 ਮਣ ਹੋ ਗਈ। ਬਾਕੀ ਨਿੱਕ ਸੁੱਕ ਬਿਨਾਂ ਤੋਲਣ ਦੇ ਹੀ ਪਰੇ ਸਿੱਟ ਦਿੱਤਾ ਗਿਆ। ਭਾਵ ਕਿ 5 ਮਣ ਤੋਂ ਉੱਤੇ ਦਾ ਜਿਹੜਾ ਭਾਰ ਸੀ, ਬਾਬੇ ਦੀ ਭੈਣ ਖੇਤੋਂ ਆਪਣੇ ਸਿਰ ਤੇ ਚੁੱਕ ਲਈ ਸੀ। ਬਾਬੇ ਦੀ ਚੜਿੱਕ ਵਿਆਹੀ ਹੋਈ ਭੈਣ ਨੇ ਪਹਿਲਵਾਨ ਦਾ ਮੁਕੱਦਰ ਦੂਜੀ ਵਾਰ ਅਜਿਹਾ ਵਗਾ ਕੇ ਮਾਰਿਆ ਕਿ ਅਗਲੇ ਖੋਲੇ ਦੀ ਕੰਧ ਢਹਿ ਗਈ। ਹੁਣ ਜਿਹੜੀ ਬਾਬੇ ਦੀ ਭੈਣ ਇੱਕ ਚੜਿੱਕ ਵਿਆਹੀ ਹੋਈ ਸੀ, ਉਹਨੇ ਪਹਿਲਵਾਨ ਦਾ ਮੁਗਦਰ, ਪਹਿਲਾਂ ਜਿਹੜੇ ਪਹਿਲਵਾਨ ਸੀ ਉਹ ਅਖਾੜਿਆਂ ਦੇ ਵਿੱਚ ਮੁਗਦਰ ਫੇਰਦੇ ਹੁੰਦੇ ਸੀ ਤੇ ਆਪਣੀ ਪ੍ਰੈਕਟਿਸ ਕਰਦੇ ਹੁੰਦੇ ਸੀ, ਤਾਂ ਉਹ ਭੈਣ ਨੇ ਕੀ ਕੀਤਾ? ਮੁਗਦਰ ਨੂੰ ਇੰਨੀ ਜ਼ੋਰ ਨਾਲ ਵਗਾ ਕੇ ਮਾਰਿਆ ਕਿ ਖੋਲੇ ਹੁੰਦੇ ਸੀ ਜਿਹੜੇ ਘਰ ਹੁੰਦੇ ਸੀ, ਕੱਚੇ ਹੁੰਦੇ ਸੀ, ਤੇ ਉਹਦੀ ਜਿਹੜੀ ਕੰਧ ਹੈ ਉਹ ਢਹਿ ਗਈ ਸੀ, ਇੰਨੀ ਜ਼ੋਰ ਨਾਲ ਮਾਰਿਆ ਸੀ। ਦੂਜੇ ਦਿਨ ਪਹਿਲਵਾਨ ਥਾਲੀ ਵਿੱਚ 100 ਰੁਪਇਆ ਅਤੇ ਸੁੱਚਾ ਤਿਉਰ ਲੈ ਕੇ ਆਇਆ। ਤਿਉਰ ਦੇ ਵਿੱਚ ਕੱਪੜੇ ਵਗੈਰਾ ਹੁੰਦੇ ਨੇ ਕੁੜੀ ਨੂੰ ਜਿਹੜੇ ਉਹ ਭੈਣ ਨੇ ਜਿਹਨੇ ਮੁਗਦਰ ਵਗਾ ਕੇ ਮਾਰਿਆ ਸੀ ਉਹਨੂੰ ਦਿੱਤੇ ਗਏ, ਅਤੇ ਬਾਬਿਆਂ ਦੀ ਭੈਣ ਨੂੰ ਭੇਂਟ ਕਰਦਿਆਂ ਕਿਹਾ, ਚਾਚੀ ਤੂੰ ਮੇਰੀ ਧਰਮ ਦੀ ਭੈਣ ਹੋਈ, ਧੰਨ ਤੂੰ ਤੇ ਧੰਨ ਤੇਰੇ ਜਣਦੇ, ਵੀ ਤੂੰ ਵੀ ਧੰਨ ਹੈ ਤੇ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਉਹ ਵੀ ਧੰਨ ਨੇ। ਪਹਿਲਵਾਨ ਨੇ ਕਿਹਾ ਕਿ ਉਹ ਤਾਂ ਦਰਸ਼ਨਾਂ ਲਈ ਆਇਆ ਹੈ, ਭਾਵ ਕਿ ਮਿਲਣ ਵਾਸਤੇ ਆਇਆ, ਦੇਖਣ ਵਾਸਤੇ ਆਇਆ ਕਿ ਅਜਿਹੀ ਸ਼ਕਤੀ ਵਾਲੀ ਦੇਵੀ ਇੱਥੇ ਕਿਹੜੀ ਹੈ। ਉਸਨੇ ਕਿਹਾ ਕਿ ਅੱਜ ਤੋਂ ਉਸਨੇ ਪਹਿਲਵਾਨੀ ਛੱਡੀ, ਕਿ ਅੱਜ ਤੋਂ ਉਹ ਪਹਿਲਵਾਨੀ ਦਾ ਕੰਮ ਛੱਡ ਰਿਹਾ। ਕਹਿੰਦੇ ਹਨ ਕਿ ਜਦ ਤੱਕ ਉਹ ਪਹਿਲਵਾਨ ਜਿਉਂਦਾ ਰਿਹਾ, ਹਰ ਤਿੱਥ ਤਿਉਹਾਰ ਤੇ ਬਾਬਿਆਂ ਦੀ ਭੈਣ ਨੂੰ ਤਿਉਰ ਅਤੇ ਕੱਪੜੇ ਲੀੜੇ ਦਿੰਦਾ ਰਿਹਾ। ਬਾਬਿਆਂ ਦੀ ਇਸ ਭੈਣ ਦੇ ਦੋ ਪੁੱਤਰ ਸਨ। ਹੁਣ ਬਾਬਿਆਂ ਦੀ ਜਿਹੜੀ ਇਹ ਭੈਣ ਸੀ ਉਹਦੇ ਦੋ ਪੁੱਤਰ ਸੀ। ਇਹਨਾਂ ਵਿੱਚੋਂ ਇੱਕ ਮੰਗਲ ਸਿੰਘ ਨਾਂ ਦਾ ਵੱਡਾ ਪਹਿਲਵਾਨ ਹੋਇਆ। ਇੱਕ ਦਾ ਨਾਂ ਸੀ ਮੰਗਲ ਸਿੰਘ ਤੇ ਉਹ ਬਹੁਤ ਵੱਡਾ ਤਕੜਾ ਪਹਿਲਵਾਨ ਹੋਇਆ। ਜਦ ਉਹ ਮਾਮਿਆਂ ਦੇ ਪਿੰਡ ਗਿਆ, ਜਦੋਂ ਉਹ ਆਪਣੇ ਨਾਨਕੇ ਗਿਆ, ਤਾਂ ਉਸਦੇ ਮਾਮੇ ਨੇ ਉਸਦੇ ਜੌਹਰ ਦੇਖ ਕੇ, ਜੌਹਰ ਭਾਵ ਉਹਦੇ ਕਰਤੱਵ ਦੇਖ ਕੇ, ਉਹ ਦੇਖਿਆ ਵੀ ਇਹ ਤਾਂ ਬਹੁਤ ਤਕੜਾ ਹੈ। ਉਹਨੂੰ ਦੇਖਣ ਤੋਂ ਬਾਅਦ ਗੋਦੀ ਦੇ ਵਿੱਚ ਲਿਆ ਅਤੇ ਇੱਕ ਚਾਂਦੀ ਦਾ ਡਬਲ ਰੁਪਇਆ ਅਤੇ ਧੜੀ ਘਿਓ ਦਿੱਤਾ। ਮਤਲਬ ਕਿ ਜਿਵੇਂ ਘਿਓ ਦੇ ਪੀਪੇ ਭਰੇ ਹੁੰਦੇ ਸੀ ਲੋਕਾਂ ਕੋਲ, ਤੇ ਉਹ ਉਹਨੂੰ ਘਿਓ ਦਿੱਤਾ। ਲੇਖਕ ਨੂੰ ਛੋਟੇ ਹੁੰਦਿਆਂ ਦਿਓਆਂ ਦੀਆਂ ਕਹਾਣੀਆਂ, ਦਿਓ ਕੌਣ ਹੁੰਦੇ ਨੇ? ਜਿਵੇਂ ਕਿ ਰਾਖਸ਼, ਦਾਨਵ ਵਗੈਰਾ, ਉਹਨਾਂ ਦੀਆਂ ਕਹਾਣੀਆਂ ਸੁਣ ਕੇ ਜਿੰਨਾ ਡਰ ਲੱਗਦਾ ਸੀ, ਓਨਾ ਹੀ ਡਰ ਆਪਣੇ ਵੱਡੇ ਵਡੇਰਿਆਂ ਦੀਆਂ ਗੱਲਾਂ ਸੁਣ ਕੇ ਲੱਗਦਾ ਸੀ, ਕਿਉਂਕਿ ਉਹ ਦਿਓਆਂ ਵਾਂਗ, ਰਾਖਸ਼ਾਂ ਵਾਂਗ ਹੀ ਤਕੜੇ ਸੀ।
ਲੇਖਕ ਕਹਿੰਦਾ ਹੈ ਕਿ ਪੁਰਾਣੇ ਪੰਜਾਬ ਦੇ ਲੋਕਾਂ ਦੀ ਤਾਕਤ ਦੀ ਗੁਆਚੀ ਹੋਈ ਇੰਨੀ ਸਹੀ ਤਸਵੀਰ ਛੁਪਾ ਕੇ ਨਹੀਂ ਸੀ ਰੱਖੀ ਜਾ ਸਕਦੀ, ਕਿ ਜਿਹੜੇ ਲੋਕ ਨੇ ਇੰਨੇ ਤਕੜੇ ਸੀ ਵੀ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਐਵੇਂ ਛੁਪਾ ਕੇ, ਲੁਕੋ ਕੇ ਨਹੀਂ ਰੱਖ ਸਕਦੇ। ਇਸ ਲਈ ਉਸਨੇ ਇਹ ਤਸਵੀਰ ਹਾਜ਼ਰ ਕਰਨੀ ਹੀ ਠੀਕ ਸਮਝੀ ਹੈ। ਭਾਵ ਕਿ ਇਹ ਲਿਖ ਕੇ, ਮੇਰੇ ਵੱਡੇ ਵਡੇਰਿਆਂ ਬਾਰੇ ਲੇਖ ਲਿਖ ਕੇ ਉਹਨੇ ਜਿਹੜੇ ਪੁਰਾਣੇ ਪੰਜਾਬ ਦੇ ਵਿੱਚ ਉਹਨਾਂ ਦੇ ਬਜ਼ੁਰਗ ਸੀ, ਉਹਨਾਂ ਦੀ ਇੱਕ ਜਿਹੜੀ ਤਸਵੀਰ ਆ ਉਹ ਸਾਡੇ ਸਾਹਮਣੇ ਪੇਸ਼ ਕੀਤੀ ਹੈ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।